ਨਰਿੰਦਰ ਸਿੰਘ ਕਪੂਰ ਦੀ ਪੁਸਤਕ ਬੁਨਿਆਦਾਂ ਵਿੱਚੋਂ ਰਚਨਾ ਸੁੰਦਰਤਾ ਦੀ ਖਿੱਚ। ਜੋ ਸੁੰਦਰ ਹੈ, ਜਵਾਨ ਹੈ, ਨਵਾਂ, ਨਿਆਰਾ ਤੇ ਦਿਲਚਸਪ ਹੈ, ਉਹ ਧਿਆਨ ਖਿੱਚੇਗਾ, ਉਹ ਖਿੱਚ ਹੀ ਨਹੀਂ ਧੂਹ ਵੀ ਪਾਏਗਾ। ਖਿੱਚ ਕਈ ਕਾਰਨਾਂ ਤੇ ਕਈ ਢੰਗਾਂ ਨਾਲ ਪੈਂਦੀ ਹੈ। ਖਿੱਚ ਉੱਤੇ ਸਾਡਾ ਕੋਈ ਵੱਸ ਨਹੀਂ ਚੱਲਦਾ। ਸਾਨੂੰ ਇਸ ਦਾ ਕਾਰਨ ਵੀ ਸਮਝ ਨਹੀਂ ਆਉਂਦਾ, ਪਰ ਜਦੋਂ ਇਹ ਪੈਂਦੀ ਹੈ ਤਾਂ ਅਸੀਂ ਆਪ ਮੁਹਾਰੇ ਖਿੱਚੇ ਚਲੇ ਜਾਂਦੇ ਹਾਂ। ਜੇ ਤੁਹਾਨੂੰ ਕਿਸੇ ਦੀ ਖਿੱਚ ਪੈਂਦੀ ਹੈ ਤਾਂ ਇਹ ਸਬੂਤ ਹੈ ਕਿ ਤੁਸੀਂ ਤੰਦਰੁਸਤ ਹੋ। ਰੰਗਾਂ, ਆਕਾਰਾਂ, ਰੂਪਾਂ ਦੀ ਵੀ ਖਿੱਚ ਹੁੰਦੀ ਹੈ। ਸੰਗੀਤ, ਨ੍ਰਿਤ, ਸਾਹਿਤ, ਚਿੱਤਰ ਅਤੇ ਦ੍ਰਿਸ਼ ਵੀ ਖਿੱਚ ਪਾਉਂਦੇ ਹਨ। ਕੁਝ ਚੀਜ਼ਾਂ ਦਿਲਚਸਪ ਲੱਗਦੀਆਂ ਹਨ, ਕੁਝ ਧਿਆਨ ਮੰਗਦੀਆਂ ਹਨ, ਕੋਈ ਕੋਈ ਹੁੰਦੀ ਹੈ ਜਿਹੜੀ ਖਿੱਚ ਵੀ ਪਾਉਂਦੀ ਹੈ। ਖਿੱਚ ਕੋਈ ਹੋਵੇ, ਉਸ ਨਾਲ ਦਿਮਾਗ ਨਾਲੋਂ ਦਿਲ ਵਧੇਰੇ ਪ੍ਰਭਾਵਿਤ ਹੁੰਦਾ ਹੈ। ਕਈ ਖਿੱਚਾਂ ਆਰਜ਼ੀ ਹੁੰਦੀਆਂ ਹਨ, ਪਰ ਕੁਝ ਬੜੀ ਦੂਰ ਤੱਕ ਨਿਭਦੀਆਂ ਹਨ। ਮਨੁੱਖ ਉਤਨਾ ਚਿਰ ਹੀ ਜਿਉਂਦਾ ਹੈ ਜਿਤਨਾ ਚਿਰ ਉਸ ਨੂੰ ਕੋਈ ਨਾ ਕੋਈ ਖਿੱਚ ਪੈਂਦੀ ਰਹਿੰਦੀ ਹੈ। ਮਨੁੱਖ ਹਮੇਸ਼ਾ ਲਈ ਕਿਸੇ ਇੱਕ ਨੂੰ ਪਿਆਰ ਕਰਨ ਵਾਸਤੇ ਬਣਿਆ ਹੀ ਨਹੀਂ ਹੈ। ਉਸ ਨੂੰ ਨਵੇਂ ਅਨੁਭਵ ਪ੍ਰਾਪਤ ਹੁੰਦੇ ਰਹਿੰਦੇ ਹਨ ਅਤੇ ਸੱਜਰੀਆਂ ਖਿੱਚਾਂ ਉਸ ਨੂੰ ਅੱਕਣ ਥੱਕਣ ਨਹੀਂ ਦਿੰਦੀਆਂ। ਇਸ ਪੱਖੋਂ ਪਸ਼ੂ ਪੰਛੀ ਵਧੇਰੇ ਆਧੁਨਿਕ ਹਨ। ਉਹ ਕੁਦਰਤ ਨਾਲ ਵਧੇਰੇ ਇਕਸੁਰ ਹਨ। ਉਹ ਲੰਮੀਆਂ ਵਫਾਦਾਰੀਆਂ ਦੀਆਂ ਸੌਹਾਂ ਖਾਂਦੇ ਹੀ ਨਹੀਂ, ਸੋ ਉਹਨਾਂ ਉੱਤੇ ਬੇਵਫਾਈ ਦੀ ਤੋਹਮਤ ਵੀ ਨਹੀਂ ਲੱਗਦੀ। ਉਹਨਾਂ ਨੂੰ ਜਿਸ ਦੀ ਅਤੇ ਜਿੱਧਰੋਂ ਖਿੱਚ ਮਹਿਸੂਸ ਹੁੰਦੀ ਹੈ, ਉਧਰ ਨਿਕਲ ਜਾਂਦੇ ਹਨ। ਮਨੁੱਖੀ ਨਸਲ ਵੀ ਭੋਜਨ, ਪੈਸੇ, ਪ੍ਰਸਿੱਧੀ, ਮਾਨਤਾ ਆਦਿ ਭਾਂਤ ਭਾਂਤ ਦੀਆਂ ਖਿੱਚਾਂ ਹੰਢਾਉਂਦੀ ਹੈ, ਪਰ ਸਭ ਤੋਂ ਵੱਧ ਵਿਆਪਕ, ਸਦੀਵੀਂ ਅਤੇ ਸ਼ਕਤੀਸ਼ਾਲੀ ਖਿੱਚ ਇਸਤਰੀ ਪੁਰਸ਼ ਵਿਚਕਾਰ ਹੁੰਦੀ ਹੈ। ਇਸਤਰੀ ਪੁਰਸ਼ ਦੀ ਮਾਨਸਿਕ ਅਤੇ ਸਰੀਰਕ ਬਣਤਰ ਹੀ ਅਜਿਹੀ ਹੈ ਕਿ ਇੱਕ ਦੂਜੇ ਨੂੰ ਖਿੱਚ ਪਾਉਂਦੇ ਰਹਿੰਦੇ ਹਨ। ਜਨਮ ਲੈਂਦਿਆਂ ਹੀ ਸੰਸਾਰ ਅਤੇ ਜੀਵਨ ਦੀ ਖਿੱਚ ਪੈਣ ਲੱਗ ਪੈਂਦੀ ਹੈ। ਹਰ ਕੋਈ ਹਰੇਕ ਖਿੱਚ ਨੂੰ ਵੱਖਰੇ ਢੰਗ ਨਾਲ ਮਹਿਸੂਸ ਕਰਦਾ ਹੈ ਅਤੇ ਆਪਣੀ ਖਿੱਚ ਨੂੰ ਨਿਵੇਕਲੇ ਢੰਗ ਨਾਲ ਪੜ੍ਹਦਾ ਤੇ ਬਿਆਨ ਕਰਦਾ ਹੈ। ਕੋਈ ਦੂਜੇ ਨੂੰ ਨਾਵਲ ਵਾਂਗ ਪੜ੍ਹਦਾ ਹੈ, ਕੋਈ ਕਵਿਤਾ ਵਾਂਗ ਤੇ ਕੋਈ ਪ੍ਰਸ਼ਨ ਪੱਤਰ ਵਾਂਗ। ਸ਼ਕਤੀਸ਼ਾਲੀ ਖਿੱਚ ਦੁਵੱਲੀ ਹੁੰਦੀ ਹੈ। ਇੱਕ ਪਾਸੜ ਜਾਂ ਇਕਹਿਰੀ ਖਿੱਚ ਖਿੱਚ ਨਹੀਂ ਹੁੰਦੀ, ਦਿਲਚਸਪੀ ਹੀ ਹੁੰਦੀ ਹੈ। ਦੁਵੱਲੀ ਖਿੱਚ ਵਿੱਚ ਦੋਹਾਂ ਧਿਰਾਂ ਨੂੰ ਲਾਗਤ ਨਾਲੋਂ ਪ੍ਰਾਪਤੀ ਵਧੇਰੇ ਹੋਰੀ ਪ੍ਰਤੀਤ ਹੁੰਦੀ ਹੈ। ਲੈਣ ਦੇਣ ਭਾਵੁਕ ਹੋਣ ਕਰਕੇ ਦੋਵੇਂ ਨੇੜੇ ਆ ਜਾਂਦੇ ਹਨ ਅਤੇ ਜ਼ਿੰਦਗੀ ਨਾਲੋਂ ਵੀ ਲੰਮੇ ਵਾਅਦੇ ਕਰਦੇ ਹਨ। ਪਰਸਪਰ ਖਿੱਚ ਇਤਨੀ ਸ਼ਕਤੀਸ਼ਾਲੀ ਹੁੰਦੀ ਹੈ ਕਿ ਲੰਮੇ ਵਾਅਦੇ ਹੀ ਢੁਕਵੇਂ ਪ੍ਰਤੀਤ ਹੁੰਦੇ ਹਨ, ਪਰ ਬਹੁਤੀਆਂ ਖਿੱਚਾਂ ਦੀ ਉਮਰ ਲੰਬੀ ਨਹੀਂ ਹੁੰਦੀ। ਇਸ ਸੰਸਾਰ ਵਿੱਚ ਕੋਈ ਵੀ ਅਜਿਹਾ ਨਹੀਂ ਜਿਸ ਨੂੰ ਕਿਸੇ ਦੀ ਵੀ ਖਿੱਚ ਨਾ ਪਈ ਹੋਵੇ। ਕਈਆਂ ਨੂੰ ਇੱਕ ਖਿੱਚ ਪਹਿਲਾਂ ਹੀ ਪਈ ਹੁੰਦੀ ਹੈ ਤੇ ਕਿਸੇ ਹੋਰ ਵੱਲੋਂ ਕਿਸੇ ਹੋਰ ਪਾਸਿਓਂ ਕੋਈ ਹੋਰ ਖਿੱਚ ਪੈਣ ਲੱਗ ਜਾਂਦੀ ਹੈ। ਇੱਕ ਲੜਕੀ ਹੈ ਤਾਂ ਪਰੀ ਸੀ, ਪਰ ਪਿਆਰ ਦੀਆਂ ਖਿੱਚਾਂ ਮਾਣਨ ਲਈ ਉਹ ਧਰਤੀ ਤੇ ਉਤਰ ਆਈ ਸੀ। ਉਹ ਕਹਿ ਰਹੀ ਸੀ, ਮੈਂ ਚਾਹੁੰਦੀ ਹਾਂ ਕੋਈ ਮੇਰਾ ਉਵੇਂ ਧਿਆਨ ਰੱਖੇ, ਉਵੇਂ ਵਿਹਾਰ ਕਰੇ ਜਿਵੇਂ ਮੈਂ ਕਿਸੇ ਗੰਭੀਰ ਰੋਗ ਦੀ ਮਰੀਜ਼ ਹੋਵਾਂ। ਕਿਸੇ ਦੇ ਪਿਆਰ ਵਿੱਚ ਖਿੱਚੀ ਉਹ ਅਕਸਰ ਬਿਮਾਰ ਪੈ ਜਾਂਦੀ ਸੀ।
ਐਵੇਂ ਉਸਨੇ ਕਈਆਂ ਤੋਂ ਪਿਆਰ ਕਰਵਾਇਆ ਤੇ ਕਈਆਂ ਨੂੰ ਕੀਤਾ ਵੀ। ਜਦੋਂ ਕਿਸੇ ਨੂੰ ਪਿਆਰ ਕਰਦੀ ਸੀ ਤਾਂ ਇਸ ਦੌਰਾਨ ਕੋਈ ਹੋਰ ਖਿੱਚ ਪਾਉਣ ਲੱਗ ਪੈਂਦਾ ਸੀ, ਜਿਸ ਤੋਂ ਉਸ ਨੂੰ ਵਧੇਰੇ ਲਾਡ ਪਿਆਰ ਦੀ ਆਸ ਜਾਗ ਪੈਂਦੀ ਸੀ। ਅਜਿਹਾ ਵਾਪਰਨਾ ਉਸ ਨੂੰ ਬੜਾ ਸੁਭਾਵਿਕ ਲੱਗਦਾ ਸੀ। ਇਸ ਸੰਸਾਰ ਵਿੱਚ ਅਨੇਕਾਂ ਹੋਰਾਂ ਨੂੰ ਖਿੱਚ ਪਾਉਣ ਤੇ ਖਿੱਚੇ ਜਾਣ ਲਈ ਹੀ ਆਉਂਦੇ ਹਨ। ਇਸਤਰੀ ਦਾ ਪੁਰਸ਼ ਨੂੰ ਖਿੱਚ ਪਾਉਣਾ ਲੋਹੇ ਅਤੇ ਚੁੰਬਕ, ਭੁੱਖ ਅਤੇ ਭੋਜਨ, ਪੂਰਨਮਾਸ਼ੀ ਅਤੇ ਸਮੁੰਦਰ ਦੀ ਖਿੱਚ ਵਾਂਗ ਹੁੰਦਾ ਹੈ। ਖਿੱਚ ਪਾਉਣ ਦੀ ਇਸਤਰੀ ਵਿੱਚ ਪੁਰਸ਼ ਨਾਲੋਂ ਯੋਗਤਾ ਵਧੇਰੇ ਹੁੰਦੀ ਹੈ। ਕੋਈ ਕਹਿ ਰਿਹਾ ਸੀ, ਉਸਨੇ ਮੈਨੂੰ ਇਉਂ ਖਿੱਚਿਆ ਜਿਵੇਂ ਨਿਊਟਨ ਸਾਹਮਣੇ ਧਰਤੀ ਨੇ ਸੇਬ ਨੂੰ ਖਿੱਚਿਆ ਸੀ। ਖਿੱਚ ਇੱਕ ਦੂਜੇ ਨੂੰ ਵੇਖਣ ਨਾਲ ਸ਼ੁਰੂ ਹੁੰਦੀ ਹੈ। ਜ਼ਰੂਰੀ ਨਹੀਂ ਕਿ ਚੰਗੇ ਹੀ ਚੰਗਿਆਂ ਵੱਲ ਖਿੱਚੇ ਜਾਣ। ਵਿਰੋਧ ਦੀ ਵੀ ਖਿੱਚ ਹੁੰਦੀ ਹੈ ਤੇ ਵਰਜਿਤ ਚੀਜ਼ਾਂ ਵਧੇਰੇ ਖਿੱਚ ਪਾਉਂਦੀਆਂ ਹਨ। ਕਿਸੇ ਵਿੱਚ ਜੋ ਕੁਝ ਸਾਧਾਰਨ ਅਤੇ ਸਹੀ ਹੁੰਦਾ ਹੈ, ਉਹ ਖਿੱਚ ਨਹੀਂ ਪਾਉਂਦਾ, ਉਸ ਦਾ ਵਿਚਿੱਤਰ ਅਤੇ ਵਿਲੱਖਣ ਵਿਹਾਰ ਖਿੱਚ ਪਾਉਂਦਾ ਹੈ। ਜੋ ਚੰਗਾ ਹੋਵੇਗਾ ਉਹ ਨਹੀਂ, ਜੋ ਦਿਲਚਸਪ ਹੋਵੇਗਾ ਉਹ ਖਿੱਚ ਪਾਵੇਗਾ। ਖਿੱਚ ਨੂੰ ਤਰਕ ਸੰਗਤ ਢੰਗ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਖਿੱਚ ਵਿੱਚ ਦਿਮਾਗ ਦਾ ਦਖਲ ਨਹੀਂ ਹੁੰਦਾ। ਦਿਮਾਗ ਦੀ ਦਿਲਚਸਪੀ ਨਫੇ ਨੁਕਸਾਨ ਅਤੇ ਮਾਪੀਆਂ ਤੋਲੀਆਂ ਗਿਣੀਆਂ ਜਾਣ ਵਾਲੀਆਂ ਚੀਜ਼ਾਂ ਵਿੱਚ ਹੁੰਦੀ ਹੈ। ਭਾਵੇਂ ਕੁਝ ਜੂਏ ਵਾਂਗ ਗਲਤੀ ਹੋਵੇ, ਪਰ ਜੇ ਉਹ ਦਿਲਚਸਪ ਹੋਵੇਗਾ ਤਾਂ ਧਿਆਨ ਖਿੱਚੇਗਾ। ਜੋ ਹੋ ਰਿਹਾ ਹੁੰਦਾ ਹੈ ਉਹ ਦਿਸ ਰਿਹਾ ਹੁੰਦਾ ਹੈ, ਜੋ ਹੋ ਸਕਦਾ ਹੁੰਦਾ ਉਹ ਛੁਪਿਆ ਹੁੰਦਾ ਹੈ, ਜੋ ਦਿਸਦਾ ਨਹੀਂ ਉਹ ਖਿੱਚ ਪਾਉਂਦਾ ਹੈ। ਕੱਪੜਿਆਂ ਵਿੱਚ ਆਪਣੀ ਉਤਨੀ ਖਿੱਚ ਨਹੀਂ ਹੁੰਦੀ ਜਿਤਨੀ ਕੱਪੜਿਆਂ ਅੰਦਰ ਛੁਪਾਏ ਅੰਗਾਂ ਕਾਰਨ ਹੁੰਦੀ ਹੈ। ਨੈਣ ਨਕਸ਼ ਵੀ ਤਾਂ ਹੀ ਖਿੱਚ ਪਾਉਂਦੇ ਹਨ ਕਿਉਂਕਿ ਉਹ ਕੱਪੜਿਆਂ ਅੰਦਰਲੀ ਰੌਣਕ ਵੱਲ ਇਸ਼ਾਰਾ ਕਰਦੇ ਹਨ। ਇਸ ਰੌਣਕ ਕਾਰਨ ਇਸਤਰੀ ਪੁਰਸ਼ ਵਿੱਚ ਇੱਕ ਦੂਜੇ ਨੂੰ ਭਰਮਾਉਣ ਦੀ ਖੇਡ ਚੱਲਦੀ ਹੈ। ਝੂਠ ਬੋਲਣਾ ਭਰਮਾਉਣ ਦੀ ਖੇਡ ਦਾ ਦਾਅ ਹੁੰਦਾ ਹੈ। ਜਦੋਂ ਸੱਚ ਬੋਲਣ ਨਾਲ ਕਿਸੇ ਨੂੰ ਭਰਮਾਉਣਾ ਸੰਭਵ ਨਾ ਹੋਵੇ ਤਾਂ ਭਰਮਾਉਣ ਲਈ ਝੂਠ ਵਰਤਿਆ ਜਾਂਦਾ ਹੈ। ਖਿੱਚ ਪੈਣ ਉਪਰੰਤ ਦੋਵੇਂ ਸੋਚਦੇ ਹਨ ਕਿ ਸਾਡੀ ਕਿਸਮਤ ਬਦਲਣ ਵਾਲੀ ਹੈ। ਦੋਵਾਂ ਨੂੰ ਲੱਗਦਾ ਹੈ ਕਿ ਪਿਆਰੇ ਨੂੰ ਪਹਿਚਾਨਣ ਵਾਲੀ ਨਜ਼ਰ ਲੱਭ ਪਈ ਹੈ ਅਤੇ ਇਹ ਵੀ ਪਤਾ ਲੱਗ ਗਿਆ ਕਿ ਇਸ ਨਜ਼ਰ ਨਾਲ ਵੇਖਣਾ ਕਿਸ ਨੂੰ ਹੈ। ਖਿੱਚ ਪੈਣ ਤੇ ਸ਼ਬਦਾਂ ਦੇ ਨਾਲ-ਨਾਲ ਸੰਕੇਤਾਂ ਦੀ ਭਾਸ਼ਾ ਉਪਜਦੀ ਹੈ। ਕੋਈ ਪੁੱਛੇ ਬਿਨਾਂ ਐਵੇਂ ਨਹੀਂ ਕੌਫੀ ਬਣਾਉਣ ਲੱਗ ਜਾਂਦੀ। ਖਿੱਚ ਪੈਣ ਤੇ ਹੌਕੇ ਲੈਣੇ ਆ ਜਾਂਦੇ ਹਨ। ਉਦਾਸ ਹੋਣਾ ਚੰਗਾ ਲੱਗਣ ਲੱਗ ਪੈਂਦਾ। ਦਿਲ ਕਰਦਾ ਜੇ ਕੋਈ ਮੇਰਾ ਦਿਲ ਤੋੜੇ ਤਾਂ ਕੇਵਲ ਉਹੀ ਤੋੜੇ ਜਿਸ ਦੀ ਖਿੱਚ ਪੈਂਦੀ ਹੈ। ਦਿਲ ਕਰਦਾ ਹੈ ਉਹ ਨੇੜੇ ਨੇੜੇ ਰਹੇ, ਉਹ ਆਵੇ ਪਰ ਜਾਵੇ ਨਾ। ਖਿੱਚ ਦਾ ਆਧਾਰ ਨੇੜਤਾ ਹੁੰਦੀ ਹੈ। ਇੱਕ ਹੀ ਸੱਭਿਆਚਾਰ ਵਾਲੇ, ਇੱਕ ਹੀ ਜਮਾਤ ਵਿੱਚ ਪੜ੍ਹਨ ਵਾਲੇ, ਇੱਕ ਹੀ ਮੰਦਰ ਜਾਣ ਵਾਲੇ ਆਪਸ ਵਿੱਚ ਸੌਖਿਆਂ ਖਿੱਚੇ ਜਾਂਦੇ ਹਨ। ਨੇੜਤਾ ਨਾਲ ਸਾਂਝਾਂ ਵਧੇਰੇ ਦਿਸਦੀਆਂ ਹਨ, ਜਿਨ੍ਹਾਂ ਕਾਰਨ ਨਜ਼ਰਾਂ, ਸ਼ਬਦਾਂ ਤੇ ਗੁੱਝੇ ਇਸ਼ਾਰਿਆਂ ਦਾ ਵਟਾਂਦਰਾ ਸੌਖਾ ਤੇ ਸੁਖਾਲਾ ਹੋ ਜਾਂਦਾ ਹੈ। ਇਹ ਸਾਡੇ ਆਪਣੇ ਉਸਾਰੇ ਰਿਸ਼ਤੇ ਹੁੰਦੇ ਹਨ, ਇਸ ਲਈ ਇਹ ਵਧੇਰੇ ਨਿੱਘੇ, ਰਮਣੀਕ, ਰੱਜਵੇਂ ਅਤੇ ਆਪਣੇ ਲੱਗਦੇ ਹਨ। ਖਿੱਚ ਹਮੇਸ਼ਾ ਨਵੇਂ ਦੀ ਹੁੰਦੀ ਹੈ ਤੇ ਇਹ ਉਤਨਾ ਚਿਰ ਹੀ ਰਹਿੰਦੀ ਹੈ ਜਿਤਨਾ ਚਿਰ ਖਿੱਚ ਪਾਉਣ ਵਾਲੇ ਨਵੇਂ ਰਹਿੰਦੇ ਹਨ। ਜਿਨ੍ਹਾਂ ਵਿੱਚ ਜਮਾਤਾਂ ਪਾਸ ਕਰਨ ਵਰਗਾ ਵਿਕਾਸ ਵਾਪਰਦਾ ਰਹੇ, ਉਹਨਾਂ ਦੀ ਖਿੱਚ ਬਰਕਰਾਰ ਰਹਿੰਦੀ ਹੈ।
ਅਮਰੀਕਾ ਸੰਸਾਰ ਭਰ ਦੇ ਜਵਾਨਾਂ ਨੂੰ ਖਿੱਚ ਪਾਉਂਦਾ ਹੈ। ਇਹ ਜਵਾਨ ਆਪਣੀਆਂ ਨਵੀਆਂ ਕਾਢਾਂ ਤੇ ਸੋਚਾਂ ਨਾਲ ਅਮਰੀਕਾ ਨੂੰ ਜਵਾਨ ਰੱਖਦੇ ਹਨ। ਜਿਹੜਾ ਦੇਸ਼, ਵਿਚਾਰ ਜਾਂ ਵਿਅਕਤੀ ਕਿਸੇ ਨੂੰ ਚੰਗਾ ਨਹੀਂ ਲੱਗਦਾ, ਉਹ ਪ੍ਰਭਾਵਿਤ ਨਹੀਂ ਕਰਦਾ, ਖਿੱਚ ਨਹੀਂ ਪਾਉਂਦਾ। ਖਿੱਚ ਵਿੱਚ ਸੋਹਜ ਅਤੇ ਸੁੰਦਰਤਾ ਦਾ ਯੋਗਦਾਨ ਹੁੰਦਾ ਹੈ। ਪਤੀ ਸੋਹਣਾ ਹੋਵੇ ਚੰਗੀ ਗੱਲ ਹੈ, ਪਰ ਪਤੀ ਨਾਲੋਂ ਪਤਨੀ ਦਾ ਸੋਹਣੀ ਹੋਣਾ ਜਾਂ ਸੋਹਣੀ ਲੱਗਣਾ ਜ਼ਰੂਰੀ ਹੈ। ਜੇ ਫਿਲਮ ਦਾ ਨਾਇਕ ਫਿਲਮ ਦੇ ਖਲਨਾਇਕ ਨਾਲੋਂ ਅਤੇ ਰਾਮਲੀਲਾ ਦਾ ਰਾਮ ਰਾਵਣ ਨਾਲੋਂ ਸੋਹਣਾ ਨਹੀਂ, ਤਾਂ ਉਹ ਪ੍ਰਭਾਵਿਤ ਨਹੀਂ ਕਰੇਗਾ। ਪੁਰਸ਼ ਨੂੰ ਇਸਤਰੀ ਦੀ ਸੂਰਤ, ਸਲੀਕਾ, ਸੋਝ ਅਤੇ ਸਰੀਰ ਖਿੱਚਦਾ ਹੈ। ਇਸਤਰੀ ਨੂੰ ਪੁਰਸ਼ ਦੀ ਸੁਰੱਖਿਆ, ਸਾਥ, ਅਕਲ ਅਤੇ ਰੁਤਬਾ ਖਿੱਚਦੇ ਹਨ। ਇਸਤਰੀ ਦੇ ਨੈਣ ਨਕਸ਼ ਪਹਿਲਾਂ ਧਿਆਨ ਖਿੱਚਦੇ ਹਨ, ਉਸ ਦੀ ਅਕਲ ਮਗਰੋਂ ਪ੍ਰਭਾਵਿਤ ਕਰਦੀ ਹੈ। ਇਸੇ ਕਾਰਨ ਪਹਿਲਾਂ ਮਿਲਣੀ ਸਮੇਂ ਇਸਤਰੀ ਆਪ ਚੁੱਪ ਰਹਿ ਕੇ ਪੁਰਸ਼ ਨੂੰ ਨੈਣ ਨਕਸ਼ ਵੇਖਣ ਦਾ ਅਵਸਰ ਦਿੰਦੀ ਹੈ। ਪੁਰਸ਼ ਮਿਲਦਿਆਂ ਹੀ ਬੋਲਣ ਲੱਗ ਪੈਂਦਾ ਹੈ, ਇਸ ਲਈ ਉਸ ਦੇ ਬੋਲਣ ਤੋਂ ਉਸ ਦੀ ਅਕਲ ਦਾ ਅਨੁਮਾਨ ਪਹਿਲਾਂ ਲਾਇਆ ਜਾਂਦਾ ਹੈ, ਬਾਕੀ ਪੱਖ ਮਗਰੋਂ ਵੇਖੇ ਜਾਂਦੇ ਹਨ। ਪੁਰਸ਼ ਦੀ ਬਹਾਦਰੀ ਸਰੀਰਕ ਨਹੀਂ ਹੁੰਦੀ, ਉਸ ਦੇ ਇਰਾਦੇ ਵਿੱਚ ਹੁੰਦੀ ਹੈ। ਇਸਤਰੀ ਦੇ ਨੈਣ ਨਕਸ਼ ਖਿੱਚ ਨਹੀਂ ਪਾਉਂਦੇ, ਉਸ ਦੀ ਸੁੰਦਰ ਤੱਕਣੀ, ਉਸ ਦੀਆਂ ਮਨਮੋਹਕ ਅਦਾਵਾਂ ਤੇ ਸਲੀਕੇ ਵਾਲਾ ਵਿਹਾਰ ਵੀ ਖਿੱਚ ਪਾਉਂਦੇ ਹਨ। ਇਸੇ ਕਾਰਨ ਨੈਣ ਨਕਸ਼ਾਂ ਦੇ ਪੱਖੋਂ ਕਈ ਸਾਧਾਰਨ ਇਸਤਰੀਆਂ ਵੀ ਸੋਝਮਈ ਆਦਤਾਂ ਅਤੇ ਮਿੱਠੀ ਬੋਲਬਾਣੀ ਕਾਰਨ ਬੜੀ ਖਿੱਚ ਪਾਉਂਦੀਆਂ ਹਨ। ਕੰਵਾਰੇ ਜੀਵਨ ਦੀਆਂ ਖਿੱਚਾਂ ਹੋਰ ਹੁੰਦੀਆਂ ਹਨ, ਵਿਆਹੇ ਜੀਵਨ ਦੀਆਂ ਹੋਰ। ਬਚਪਨ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਵਿੱਚ ਦਿਲਚਸਪੀ ਹੁੰਦੀ ਹੈ, ਬੁਢਾਪੇ ਵਿੱਚ ਸੁੱਖ ਸਾਧਨਾਂ ਦੀ ਖਿੱਚ ਹੁੰਦੀ ਹੈ। ਰਿਸ਼ਤਾ ਕਰਨ ਵੇਲੇ ਪੁਰਸ਼ ਨੂੰ ਚਾਹੀਦੀ ਪਤਨੀ ਹੁੰਦੀ ਹੈ, ਪਰ ਲੜਕੀ ਸਾਬਤ ਕਰਨ ਲੱਗ ਪੈਂਦੀ ਹੈ ਕਿ ਉਹ ਬੜੀ ਦਿਲਚਸਪ ਪ੍ਰੇਮਿਕਾ ਸਾਬਤ ਹੋਵੇਗੀ। ਐਵੇਂ ਹੀ ਲੜਕੀ ਨੂੰ ਭਾਲ ਪਤੀ ਦੀ ਹੁੰਦੀ ਹੈ, ਪਰ ਲੜਕਾ ਸਾਬਤ ਕਰਨ ਲੱਗ ਪੈਂਦਾ ਕਿ ਉਹ ਹਰ ਰੋਜ਼ ਇੱਕ ਹੀਰੋ ਨੂੰ ਮਿਲਿਆ ਕਰੇਗੀ। ਵਿਆਹ ਉਪਰੰਤ ਪਤਨੀ ਚਾਹੁੰਦੀ ਹੈ ਕਿ ਪਤੀ ਉਸ ਨੂੰ ਰੁਤਬੇ ਅਤੇ ਸਮਾਜਿਕ ਰਾਜਨੀਤਿਕ ਮਹੱਤਵ ਨਾਲ ਖਿੱਚ ਪਾਉਂਦਾ ਰਹੇ। ਪਤੀ ਚਾਹੁੰਦਾ ਹੈ ਕਿ ਉਸ ਦੀ ਪਤਨੀ ਅਸਮਾਨ ਤੋਂ ਥੱਲੇ ਉਤਰਿਆ ਚੰਨ ਲੱਗੇ। ਹਰੇਕ ਸਮਾਜ ਵਿੱਚ ਅਕਸਰ ਚੰਗੇ ਸੋਹਣੇ ਅਤੇ ਸੋਹਣੇ ਚੰਗੇ ਸਮਝੇ ਜਾਂਦੇ ਹਨ। ਸਕੂਲ ਵਿੱਚ ਸੋਹਣੇ ਤੇ ਭੋਲੇ ਹੋਣ ਕਾਰਨ ਗੋਰੇ ਬੱਚਿਆਂ ਨੂੰ ਕਾਲਿਆਂ ਨਾਲੋਂ ਘੱਟ ਸਜ਼ਾ ਮਿਲਦੀ ਹੈ, ਜਦੋਂ ਕਿ ਕਾਲੇ ਬੱਚੇ ਲੜਾਕੇ ਤੇ ਗੰਦੇ ਸਮਝੇ ਜਾਂਦੇ ਹਨ। ਸੋਹਣੇ ਚਿਹਰੇ ਤੇ ਸਵੈ ਵਿਸ਼ਵਾਸ ਦੀ ਇੱਕ ਝਲਕ ਅਤੇ ਸਮਾਜਿਕ ਚਮਕ ਹੁੰਦੀ ਹੈ। ਸੋਹਣੇ ਪਾਗਲ ਘੱਟ ਹੁੰਦੇ ਹਨ, ਬਿਮਾਰ ਘੱਟ ਪੈਂਦੇ ਹਨ, ਜੇ ਪੈ ਜਾਣ ਤਾਂ ਹੋਰਾਂ ਦੇ ਹਾਲ ਪੁੱਛਣ ਨਾਲ ਹੀ ਠੀਕ ਹੋ ਜਾਂਦੇ ਹਨ। ਸੋਹਣਿਆਂ ਦਾ ਨਖਰਾ ਹੁੰਦਾ ਹੈ, ਉਹ ਦਵਾਈ ਲੈਣ ਵਿੱਚ ਵੀ ਨਖਰਾ ਕਰਦੇ ਹਨ, ਜਿਵੇਂ ਬਿਮਾਰੀ ਤੇ ਅਹਿਸਾਨ ਕਰ ਰਹੇ ਹੋਣ। ਨਖਰੇਲੋ ਇਸਤਰੀ ਨਖਰਿਆਂ ਦੀ ਖਿੱਚ ਨਾਲ ਹੀ ਪੁਰਸ਼ ਨੂੰ ਉਧਾਰ ਲੈਂਦੀ ਹੈ। ਕਿਸੇ ਮੁਕਾਬਲੇ ਜਾਂ ਸਮਾਗਮ ਵਿੱਚ ਜੇ ਸੋਹਣੀ ਇਸਤਰੀ ਗਾਵੇ ਜਾਂ ਬੋਲੇ ਤਾਂ ਵਧੇਰੇ ਤਾੜੀਆਂ ਵੱਜਦੀਆਂ ਹਨ। ਇਹ ਸੁੰਦਰਤਾ ਦੀ ਰਹਿਤ ਹੁੰਦੀ ਹੈ। ਕਿਸੇ ਨਾਲ ਪਹਿਲੀ ਤੇ ਸੰਖੇਪ ਮਿਲਣੀ ਵਿੱਚ ਅਕਸਰ ਸਰੀਰਕ ਪੱਖ ਹੀ ਵੇਖੇ ਜਾਂਦੇ ਹਨ, ਖਿੱਚ ਹੀ ਮਾਪੀ ਤੋਲੀ ਜਾਂਦੀ ਹੈ। ਜੇ ਪਹਿਲੀ ਮਿਲਣੀ ਚੰਗੀ ਹੋਵੇ ਤਾਂ ਹੋਰ ਮਿਲਣੀਆਂ ਦੀ ਆਸ ਬੱਝ ਜਾਂਦੀ ਹੈ। ਖਿੱਚ ਕਾਰਨ ਪੁਰਸ਼ ਇਸਤਰੀ ਨੂੰ ਝੱਟ ਪਿਆਰ ਕਰਨ ਲੱਗ ਪੈਂਦਾ ਹੈ ਤੇ ਖਿੱਚ ਮੁੱਕਣ ਦੇ ਬਾਵਜੂਦ ਉਹ ਇਸਤਰੀ ਨੂੰ ਤਿਆਗਦਾ ਹੌਲੀ-ਹੌਲੀ ਹੈ, ਪਰ ਇਸਤਰੀ ਪਿਆਰ ਪਾਉਣ ਵੇਲੇ ਅਨੇਕਾਂ ਪੱਖਾਂ ਬਾਰੇ ਸੋਚਣ ਕਾਰਨ ਦੇਰ ਨਾਲ ਫੈਸਲਾ ਕਰਦੀ ਹੈ, ਪਰ ਖਿੱਚ ਮੁੱਕਣ ਤੇ ਉਹ ਪੁਰਸ਼ ਨੂੰ ਤਿਆਗਦੀ ਇੱਕਦਮ ਹੈ ਅਤੇ ਆਪਣੇ ਸਾਰੇ ਬੂਹੇ ਬਾਰੀਆਂ ਬੰਦ ਕਰ ਲੈਂਦੀ ਹੈ।
ਇਹ ਸਮਝਣਾ ਜ਼ਰੂਰੀ ਹੈ ਕਿ ਕਿਸੇ ਵਿਅਕਤੀ ਦਾ ਸਮੁੱਚ ਨਹੀਂ, ਉਸ ਦਾ ਕੋਈ ਇੱਕ ਪੱਖ ਵਿਸ਼ੇਸ਼ ਖਿੱਚ ਪਾਉਂਦਾ ਹੈ। ਖਿੱਚ ਪਾਉਣ ਵਾਲੇ ਹਰੇਕ ਵਿਅਕਤੀ ਵਿੱਚ ਖਿੱਚ ਦਾ ਇੱਕ ਕੇਂਦਰ ਹੁੰਦਾ ਹੈ। ਕਿਸੇ ਦੀਆਂ ਅੱਖਾਂ ਖਿੱਚ ਪਾਉਂਦੀਆਂ ਹਨ, ਕਿਸੇ ਦੀਆਂ ਗੱਲਾਂ ਵਿਚਲੇ ਟੋਏ, ਕਿਸੇ ਦੀ ਮੁਸਕਰਾਹਟ, ਕਿਸੇ ਦੀ ਆਵਾਜ਼ ਤੇ ਕਿਸੇ ਦਾ ਵਿਹਾਰ। ਐਵੇਂ ਇੱਕ ਸੋਹਣੀ ਇਸਤਰੀ ਭਾਵੇਂ ਕਈਆਂ ਨੂੰ ਖਿੱਚ ਪਾਉਂਦੀ ਹੈ, ਪਰ ਹਰ ਕਿਸੇ ਲਈ ਉਸ ਦੀ ਮਾਨਸਿਕ ਬਣਤਰ ਅਨੁਸਾਰ ਖਿੱਚ ਦਾ ਕੇਂਦਰ ਵੱਖਰਾ ਵੱਖਰਾ ਹੁੰਦਾ ਹੈ। ਪਿਆਰ ਪਰਸਪਰ ਪਸੰਦ ਦਾ ਖੇਤਰ ਹੈ। ਮੁੱਢ ਵਿੱਚ ਗੁਣ ਵਧੇਰੇ ਸ਼ਕਤੀਸ਼ਾਲੀ ਪ੍ਰਤੀਤ ਹੋਣ ਕਾਰਨ ਨੁਕਸ ਭਾਵੇਂ ਦਿਸਦੇ ਤਾਂ ਹਨ, ਪਰ ਇਹਨਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਨਾਜਾਇਜ਼ ਰਿਸ਼ਤੇ ਦੀ ਖਿੱਚ ਉਦੋਂ ਘਟਣ ਲੱਗਦੀ ਹੈ ਜਦੋਂ ਤਸੱਲੀ ਨਾਲੋਂ ਪਰੇਸ਼ਾਨੀ ਵੱਧ ਜਾਂਦੀ ਹੈ। ਨਾਜਾਇਜ਼ ਰਿਸ਼ਤਿਆਂ ਵਿੱਚ ਪਰੇਸ਼ਾਨੀਆਂ ਤੇ ਮੁਸ਼ਕਲਾਂ ਸਹਿਣ ਦਾ ਧੀਰਜ ਨਹੀਂ ਹੁੰਦਾ। ਪੱਕੇ ਪਰਿਵਾਰਕ ਰਿਸ਼ਤਿਆਂ ਵਿੱਚ ਪਰੇਸ਼ਾਨੀਆਂ, ਮੁਸ਼ਕਲਾਂ ਤੇ ਸੰਕਟਾਂ ਨੂੰ ਝੱਲਣ ਦੀ ਬਹੁਤ ਸ਼ਕਤੀ ਹੁੰਦੀ ਹੈ। ਪਤੀ ਪਤਨੀ ਵਿਚਕਾਰ ਲਗਭਗ ਸਾਰੀਆਂ ਸਮੱਸਿਆਵਾਂ ਪਰਸਪਰ ਦਿਲਚਸਪੀ ਦੇ ਘਟਣ ਅਤੇ ਸਰੀਰਕ ਖਿੱਚ ਦੀ ਘਾਟ ਕਾਰਨ ਉਪਜਦੀਆਂ ਹਨ। ਖਿੱਚਾਂ ਕਈ ਪ੍ਰਕਾਰ ਦੀਆਂ ਹੁੰਦੀਆਂ ਹਨ, ਜਿਵੇਂ ਭੋਜਨ ਦੀ ਖਿੱਚ, ਕਾਮ ਦੀ ਖਿੱਚ, ਧਨ ਜਾਇਦਾਦ ਅਤੇ ਮਾਨਤਾ ਦੀ ਖਿੱਚ, ਅਹੁਦੇ ਰੁਤਬੇ ਅਤੇ ਹਕੂਮਤ ਦੀ ਖਿੱਚ, ਧਨ ਕਮਾਉਣ ਦੀ ਖਿੱਚ, ਪੈਸਾ ਖਰਚਣ ਦੀ ਖਿੱਚ ਆਦਿ। ਜਦੋਂ ਭੁੱਖਾਂ ਖਿੱਚਾਂ ਬੇਮੁਹਾਰ ਹੋ ਜਾਣ ਤਾਂ ਪਹਿਲਾਂ ਇਹ ਲਾਲਚ ਅਤੇ ਮਗਰੋਂ ਅਮੁੱਕ ਲਾਲਸਾ ਬਣ ਕੇ ਮਨੁੱਖ ਨੂੰ ਹਾਸੋਹੀਣਾ, ਮਾਨਸਿਕ ਰੋਗੀ ਤੇ ਪਾਗਲ ਵੀ ਕਰ ਦਿੰਦੀਆਂ ਹਨ। ਇੱਕ ਪਾਗਲ ਵਿਅਕਤੀ ਆਬਾਦੀ ਤੋਂ ਬਾਹਰ ਇਕੱਲਾ ਰਹਿੰਦਾ ਸੀ। ਉਹ ਰਾਤ ਨੂੰ ਸ਼ਹਿਰ ਦੀਆਂ ਗਲੀਆਂ ਵਿੱਚ ਰੌਸ਼ਨੀ ਵਾਲੇ ਘਰਾਂ ਦੀਆਂ ਖਿੜਕੀਆਂ ਵਿੱਚ ਝਾਕਦਾ ਰਹਿੰਦਾ ਸੀ। ਕਲਪਨਾ ਨਾਲ ਜਿਤਨਾ ਸੋਚਿਆ ਜਾ ਸਕਦਾ ਸੀ, ਉਸ ਤੋਂ ਵੱਧ ਸੋਚਣ ਕਾਰਨ ਪਰੇਸ਼ਾਨ ਰਹਿੰਦਾ ਸੀ। ਕਾਲਜ ਯੂਨੀਵਰਸਿਟੀਆਂ ਖਿੱਚ ਪਾਉਣ ਵਾਲੀ ਸੁੰਦਰਤਾ ਅਤੇ ਜਵਾਨੀ ਦੀਆਂ ਝੀਲਾਂ ਹੁੰਦੀਆਂ ਹਨ, ਜਿੱਥੇ ਕੁੜੀਆਂ ਦੇ ਖੰਭ ਅਤੇ ਮੁੰਡਿਆਂ ਦੀ ਟੌਰ ਨਿਕਲ ਆਉਂਦੀ ਹੈ। ਜਦੋਂ ਲੜਕੀਆਂ ਦੇ ਹੋਸਟਲ ਬੰਦ ਹੋ ਜਾਂਦੇ ਹਨ ਤਾਂ ਲੜਕੇ ਆਪਣੇ ਹੋਸਟਲਾਂ ਵੱਲ ਨਹੀਂ ਮੁੜਦੇ। ਉਹ ਲੜਕੀਆਂ ਦੇ ਹੋਸਟਲਾਂ ਦੇ ਨੇੜੇ ਕਲਪਨਾ ਦੀਆਂ ਧੂਣੀਆਂ ਦੁਆਲੇ ਬਹਿ ਕੇ ਮਾਲਾ ਫੇਰਦੇ ਹਨ ਤੇ ਚੁੱਪ ਬਹਿ ਕੇ ਕੁਆਲੀਆਂ ਗਾਉਂਦੇ ਹਨ। ਲੜਕੀਆਂ ਹੋਸਟਲਾਂ ਦੇ ਅੰਦਰ ਮਨ ਹੀ ਮਨ ਚੂੜਾ ਪਹਿਨ ਕੇ ਮੈਰਿਜ ਪੈਲਸਾਂ ਦੀ ਰੌਣਕ ਵਿੱਚ ਘੁੰਮਦੀਆਂ ਹਨ। ਅਜਿਹੀ ਰੌਣਕ ਦੇ ਦਿਨ ਜਲਦੀ ਮੁੱਕ ਜਾਂਦੇ ਹਨ। ਜਵਾਨੀ ਵਿੱਚ ਆਸ ਉਮੀਦ ਦੀ, ਸੋਹਣੇ ਸੁਹਾਵਣੇ ਭਵਿੱਖ ਦੀ ਖਿੱਚ ਹੁੰਦੀ ਹੈ। ਹਰ ਕੋਈ ਸੋਹਣੇ ਸਾਥ ਪ੍ਰਤੀ ਆਸਵੰਦ ਹੁੰਦਾ ਹੈ। ਜੋੜੀਆਂ ਬਣਨ ਦਾ ਕਾਰਜ ਅਤੇ ਉਪਰਾਲਾ ਨਿਰੰਤਰ ਜਾਰੀ ਰਹਿੰਦਾ ਹੈ। ਆਸ ਹੁੰਦੀ ਹੈ ਕਿ ਜੋ ਚੰਗਾ ਅਤੇ ਸੋਹਣਾ ਹੋਰਾਂ ਨਾਲ ਵਾਪਰ ਰਿਹਾ ਉਹ ਸਾਡੇ ਨਾਲ ਵੀ ਵਾਪਰੇਗਾ। ਇਸ ਆਸ ਉਮੀਦ ਨਾਲ ਸਾਡਾ ਵਿਹਾਰ ਪ੍ਰਭਾਵਿਤ ਹੁੰਦਾ ਹੈ। ਇੱਕ ਵਿਆਹ ਦੇ ਸਮਾਗਮ ਵਿੱਚ ਕੁਝ ਪੁਰਸ਼ਾਂ ਨੇ ਕਿਸੇ ਹੋਰ ਪੁਰਸ਼ ਨੂੰ ਘੇਰਿਆ ਹੋਇਆ ਸੀ ਅਤੇ ਉਹ ਉਸ ਨੂੰ ਕਿਸੇ ਇਸਤਰੀ ਦੇ ਨੇੜੇ ਹੋਣ ਕਾਰਨ ਈਰਖਾ ਵਸ ਪਰੇਸ਼ਾਨ ਕਰ ਰਹੇ ਸਨ। ਉਸ ਵੇਲੇ ਜਿਸ ਇਸਤਰੀ ਦੀਆਂ ਗੱਲਾਂ ਹੋ ਰਹੀਆਂ ਸਨ, ਉਹ ਆਈ ਅਤੇ ਘਿਰੇ ਹੋਏ ਪੁਰਸ਼ ਨੂੰ ਕਹਿਣ ਲੱਗੀ, ਮੈਂ ਤੁਹਾਨੂੰ ਬੜੀ ਦੇਰ ਤੋਂ ਲੱਭ ਰਹੀ ਹਾਂ, ਵਿਹਲੇ ਹੋ ਕੇ ਮੇਰੇ ਕੋਲ ਆਉਣਾ, ਜ਼ਰੂਰੀ ਕੰਮ ਹੈ, ਕਿਧਰੇ ਜਾਣਾ ਹੈ। ਇਸ ਉਪਰੰਤ ਘੇਰਨ ਵਾਲਿਆਂ ਦਾ ਵਿਹਾਰ ਹੀ ਬਦਲ ਗਿਆ ਅਤੇ ਉਹ ਸਾਰੇ ਆਸਵੰਦ ਦਿਓਰ ਬਣ ਗਏ। ਜੇ ਕੋਈ ਪੁੱਛੇ ਕਿ ਖਿੱਚ ਪੈਂਦੀ ਕਿਵੇਂ ਹੈ ਤੇ ਕਦੋਂ ਪੈਂਦੀ ਹੈ ਤਾਂ ਉੱਤਰ ਹੈ, ਜਿਵੇਂ ਮੀਂਹ ਪੈਂਦਾ ਹੈ, ਜਦੋਂ ਅਤੇ ਜਿਵੇਂ ਫੁੱਲ ਖਿੜਦੇ ਹਨ। ਖਿੱਚ ਦਾ ਸੰਬੰਧ ਦਿਲ ਨਾਲ ਹੈ। ਇਹ ਅੱਖਾਂ ਰਾਹੀਂ ਦਿਲ ਵਿੱਚ ਪਹੁੰਚਦੀ ਹੈ ਤੇ ਇਸ ਵਿੱਚ ਅਕਲ ਨਾਲ ਕਿਧਰੇ ਵਾਸਤਾ ਨਹੀਂ ਪੈਂਦਾ।
ਸੋ ਇਹ ਦਿਮਾਗ ਜਾਂ ਅਕਲ ਨਾਲ ਸਮਝੀ ਸਮਝਾਈ ਨਹੀਂ ਜਾ ਸਕਦੀ। ਖਿੱਚ ਦਾ ਸੁਭਾਅ ਬੁਝਾਰਤ ਵਾਲਾ ਹੁੰਦਾ ਹੈ। ਸੁਗੰਧੀਆਂ ਦੀ ਵਰਤੋਂ, ਹਾਰ ਸ਼ਿੰਗਾਰ ਅਤੇ ਫੈਸ਼ਨ ਦਾ ਉਦੇਸ਼ ਖਿੱਚ ਨੂੰ ਵਧਾਉਣਾ ਹੁੰਦਾ ਹੈ। ਕਿਸੇ ਕਿਸੇ ਇਸਤਰੀ ਵਿੱਚ ਇਤਨੀ ਖਿੱਚ ਹੁੰਦੀ ਹੈ ਕਿ ਉਹ ਆਲੇ ਦੁਆਲੇ ਦੀ ਰੌਣਕ, ਚਰਚਾ, ਉਡੀਕ ਅਤੇ ਧੜਕਣ ਬਣ ਜਾਂਦੀ ਹੈ। ਖਿੱਚ ਪਾਉਣ ਦੀ ਯੋਗਤਾ ਨਾਲ ਸਮਾਜ ਵਿੱਚ ਪ੍ਰਵਾਨਗੀ ਸੌਖਿਆਂ ਮਿਲ ਜਾਂਦੀ ਹੈ। ਇਸਤਰੀ ਦੀ ਜਾਤ ਉਸ ਦੀ ਖਿੱਚ ਹੁੰਦੀ ਹੈ। ਹੁਸਨ ਦੇ ਬਾਜ਼ਾਰ ਵਿੱਚ, ਫਿਲਮਾਂ ਅਤੇ ਕਲਾ ਦੇ ਖੇਤਰ ਵਿੱਚ ਬੋਲਬਾਲਾ ਖਿੱਚ ਪਾਉਣ ਵਾਲਿਆਂ ਦਾ ਹੀ ਹੁੰਦਾ ਹੈ। ਖਿੱਚ ਪਾਉਣ ਵਾਲੀਆਂ ਇਸਤਰੀਆਂ ਸਮਾਜ ਵਿੱਚ ਤਲਾਕ ਦਰ ਵਧਾ ਦਿੰਦੀਆਂ ਹਨ। ਉਹਨਾਂ ਦੀ ਖਿੱਚ ਨਾਲ ਕਈ ਘਰ ਉਜੜਦੇ ਹਨ। ਜੇ ਕੋਈ ਇਸਤਰੀ ਕਿਸੇ ਪੁਰਸ਼ ਵੱਲ ਖਿੱਚੀ ਜਾਵੇ ਤਾਂ ਉਹ ਕਹਿੰਦੀ ਨਹੀਂ ਕਿ ਮੈਂ ਤੈਨੂੰ ਚਾਹੁੰਦੀ ਹਾਂ। ਉਹ ਚਾਹੁੰਦੀ ਹੈ ਕਿ ਪੁਰਸ਼ ਇਤਨਾ ਸਿਆਣਾ ਜ਼ਰੂਰ ਹੋਵੇ, ਉਹ ਆਪੇ ਸਮਝ ਜਾਵੇ। ਖਿੱਚ ਪੈਣ ਨਾਲ ਇੱਕ ਧਿਰ ਦੀ ਨੀਂਦਰ ਉੱਡ ਜਾਂਦੀ ਹੈ, ਦੂਜੀ ਧਿਰ ਨੂੰ ਸੁਪਨੇ ਹੀ ਉਸ ਤੇ ਆਉਂਦੇ ਹਨ। ਦੋਵਾਂ ਵਿੱਚ ਸੰਗੀਤ ਦੀਆਂ ਸੱਤੇ ਸੁਰਾਂ ਆਪ ਮੁਹਾਰੇ ਗੂੰਜਣ ਲੱਗ ਪੈਂਦੀਆਂ ਹਨ, ਪਰ ਕੁਝ ਚਿਰ ਮਗਰੋਂ ਕੋਈ ਹੋਰ, ਜਿਵੇਂ ਪ੍ਰੇਮਿਕਾ ਦੀ ਸਹੇਲੀ ਜਾਂ ਪ੍ਰੇਮੀ ਦਾ ਦੋਸਤ ਆਦਿ, ਵਧੇਰੇ ਖਿੱਚ ਭਰਪੂਰ ਲੱਗਣ ਲੱਗ ਜਾਂਦਾ ਹੈ। ਇੱਕ ਵਾਰੀ 40 ਮੰਗੇਤਰ ਲੜਕੇ ਲੜਕੀਆਂ ਦਾ ਇੱਕ ਥਾਂ ਇਕੱਠ ਕੀਤਾ ਗਿਆ। ਇੱਕੋ ਜਿਹੀ ਉਮਰ ਤੇ ਇੱਕੋ ਜਿਹੀ ਮਾਨਸਿਕ ਅਵਸਥਾ ਕਾਰਨ ਉਹ ਝੱਟ ਘੁਲ ਮਿਲ ਗਏ, ਪਰ ਕੁਝ ਹੀ ਦਿਨਾਂ ਵਿੱਚ 12 ਮੰਗਣੀਆਂ ਇਸ ਕਰਕੇ ਟੁੱਟ ਗਈਆਂ ਕਿਉਂਕਿ ਉਹਨਾਂ ਨੂੰ ਇਕੱਠ ਵਿੱਚ ਨਵੀਂ ਖਿੱਚ ਪੈ ਗਈ ਸੀ। ਖਿੱਚ ਵਾਲੇ ਗੁਪਤ ਰਿਸ਼ਤੇ ਤੇ ਸਮਾਜ ਦੇ ਕੋਈ ਬੰਧਨ ਲਾਗੂ ਨਹੀਂ ਹੁੰਦੇ। ਪਿਆਰ ਸਮਾਜਿਕ ਰੀਤਾਂ, ਪਰੰਪਰਾਵਾਂ, ਬੰਧਨਾਂ ਤੇ ਮਰਿਆਦਾ ਦੀ ਉਲੰਘਣਾ ਕਰਕੇ ਹੀ ਕੀਤਾ ਜਾ ਸਕਦਾ ਹੈ। ਕਿਸੇ ਨੂੰ ਅਪਣਾਉਣਾ ਜਾਂ ਤਿਆਗਣਾ ਹਰ ਕਿਸੇ ਦਾ ਨਿੱਜੀ ਮਸਲਾ ਹੁੰਦਾ ਹੈ। ਕਿਸੇ ਨਾਲ ਪਿਆਰ ਦੀਆਂ ਗੱਲਾਂ ਥੋੜ੍ਹਾ ਅਰਸਾ ਹੀ ਕੀਤੀਆਂ ਜਾ ਸਕਦੀਆਂ ਹਨ, ਫਿਰ ਹੋਰ ਕਿਧਰੋਂ ਖਿੱਚ ਪੈਣ ਲੱਗ ਪੈਂਦੀ ਹੈ ਤੇ ਆਪਣਿਆਂ ਦੇ ਨੁਕਸ ਅਤੇ ਅਜਨਬੀਆਂ ਦੇ ਗੁਣ ਚਮਕਣ ਲੱਗ ਪੈਂਦੇ ਹਨ। ਸ਼ਕਲਾਂ ਸੂਰਤਾਂ ਦੋਹਾਂ ਦੀਆਂ ਉਹੀ ਰਹਿੰਦੀਆਂ ਹਨ, ਪਰ ਉਹਨਾਂ ਵਿੱਚ ਵਾਪਰਿਆ ਪਰਿਵਰਤਨ ਉਹਨਾਂ ਦੀ ਗੱਲਬਾਤ ਤੋਂ ਪਤਾ ਲੱਗਦਾ ਹੈ, ਕਿਉਂਕਿ ਗੱਲਬਾਤ ਬਹਿਸ ਬਣਨ ਕਾਰਨ ਟੁੱਟਣ ਲੱਗ ਪੈਂਦੀ ਹੈ। ਖਿੱਚ ਮੁੱਕ ਜਾਵੇ ਤਾਂ ਦੋਵੇਂ ਕੈਦੀਆਂ ਦੀ ਮੁਲਾਕਾਤ ਵਾਂਗ ਮਿਲਦੇ ਹਨ। ਕੋਈ ਰਿਸ਼ਤਾ ਮੁੱਕਣ ਤੋਂ ਪਹਿਲਾਂ ਗੱਲਬਾਤ ਮੁੱਕਦੀ ਹੈ। ਖਿੱਚ ਰਾਹੀਂ ਪਤਾ ਲੱਗਦਾ ਹੈ ਕਿ ਸਾਡਾ ਆਪਣੇ ਦਿਲ ਉੱਤੇ ਅਤੇ ਆਪਣੇ ਆਪ ਉੱਤੇ ਕੋਈ ਅਧਿਕਾਰ ਨਹੀਂ ਹੈ। ਦਿਲ ਦਾ ਦਿਮਾਗ ਨਹੀਂ ਹੁੰਦਾ, ਇਸ ਨੂੰ ਜਿੱਧਰੋਂ ਖਿੱਚ ਪੈਂਦੀ ਹੈ ਉੱਧਰ ਝੁਕ ਜਾਂਦਾ ਹੈ। ਖਿੱਚ ਦਾ ਵਿਰੋਧ ਕਰਨਾ ਅਕਸਰ ਸੰਭਵ ਨਹੀਂ ਹੁੰਦਾ, ਕਿਉਂਕਿ ਖਿੱਚ ਦਾ ਹਮਲਾ ਬੜਾ ਜ਼ੋਰਦਾਰ ਅਤੇ ਅਚਾਨਕ ਹੁੰਦਾ ਹੈ। ਪਿਆਰ ਨਾਲ ਰੱਜਣਾ ਮਨੁੱਖ ਦੇ ਸੁਭਾਅ ਵਿੱਚ ਨਹੀਂ ਹੈ। ਇਸ ਲਈ ਜੀਵਨ ਭਰ ਭਾਂਤ-ਭਾਂਤ ਦੀਆਂ ਭੁੱਖਾਂ ਦਾ ਉਪਜਣਾ ਅਤੇ ਖਿੱਚਾਂ ਦਾ ਪੈਣਾ ਸੁਭਾਵਿਕ ਹੈ। ਧੰਨਵਾਦ।